ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਤੇ ਬੁਲਾਰੇ ਸੁਨੀਲ ਜਾਖੜ ਨੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਤੇ ਲਗਾਏ ਨੇ ਗੰਭੀਰ ਇਲਜ਼ਾਮ। ਜਾਖੜ ਨੇ ਇੱਕ ਆਡੀਓ ਕਲਿੱਪ ਜਾਰੀ ਕਰਦਿਆਂ ਇਲਜ਼ਾਮ ਲਾਏ ਨੇ ਕਿ ਸੁਖਬੀਰ ਸਿੰਘ ਬਾਦਲ ਪੰਜਾਬ 'ਚ ਮੁਜਰਮਾਂ ਨੂੰ ਥਾਪੜਾ ਦਿੰਦੇ ਨੇ। ਜਾਖੜ ਵੱਲੋਂ ਜਾਰੀ ਆਡੀਓ ਫਾਜ਼ਿਲਕਾ ਸੈਂਟਰਲ ਜੇਲ੍ਹ ਦੇ ਸੁਪਰਡੈਂਟ ਅਮਰੀਕ ਸਿੰਘ ਤੇ ਇੱਕ ਰਿਪੋਰਟਰ ਵਿਚਕਾਰ ਫੋਨ ਤੇ ਹੋਈ ਗੱਲਬਾਤ ਦੀ ਹੈ। ਆਡੀਓ ਟੇਪ ਵਿੱਚ ਅਮਰੀਕ ਸਿੰਘ ਕਹਿ ਰਹੇ ਨੇ ਕਿ ਜੇਲ੍ਹ ਵਿੱਚ ਬੰਦ ਅਕਾਲੀ ਲੀਡਰ ਤੇ ਸ਼ਰਾਬ ਕਾਰੋਬਾਰੀ ਸ਼ਿਵਲਾਲ ਡੋਡਾ ਅਤੇ ਚਿੱਟ ਫੰਡ ਸਕੈਮ 'ਚ ਗ੍ਰਿਫਤਾਰ ਕਾਰੋਬਾਰੀ ਨੀਰਜ ਅਰੋੜਾ ਵਿਚਕਾਰ ਹੋਏ ਝਗੜੇ ਦਾ ਸਮਝੌਤਾ ਸੁਖਬੀਰ ਸਿੰਘ ਬਾਦਲ ਦੇ ਓਐਸਡੀ ਸਤਿੰਦਰਜੀਤ ਸਿੰਘ ਮੰਟਾ ਤੇ ਮਾਲਵਾ ਜ਼ੋਨ ਇੱਕ ਦੇ ਪ੍ਰਧਾਨ ਰੋਜ਼ੀ ਬਰਕੰਦੀ ਨੇ ਕਰਵਾਇਆ।
ਫਿਰ ਪਰਸੋਂ ਆ ਕੇ ਇਹਨਾਂ ਦਾ ਵੀ ਆਪਸ ਵਿੱਚ ਹੀ ਮਾੜਾ ਮੋਟਾ ਤਕਰਾਰ ਜਿਹਾ ਰਹਿੰਦਾ ਹੈ।
ਹੂੰ।
ਆਪਣੇ ਉਹ ਸੀਐਮ ਸਾਹਿਬ ਦਾ ਓਐਸਡੀ ਆ, ਕੀ ਉਹਦਾ ਨਾਮ, ਮੰਟਾ ਤੇ ਰੋਜੀ ਬਰਕੰਦੀ, ਉਹ ਇਹਨਾਂ ਦਾ ਆ ਕੇ ਕੋਲੇ ਬਹਿ ਕੇ ਵੀ ਅੱਜ ਤੋਂ ਬਾਅਦ ਤੁਸੀਂ ਬਹਿਸੋ ਬਹਿਸੀ ਇਸ ਤਰ੍ਹਾਂ ਨਹੀਂ ਹੋਣਾ, ਵੀ ਬਾਹਰ ਜਾ ਕੇ ਜਿਹੜਾ ਤੁਹਾਡਾ ਹੋਊਗਾ ਉਸ ਵਿੱਚ ਅਸੀਂ ਬਹਿ ਕੇ ਕਰਵਾ ਦਾਂਗੇ, ਜੋ ਕੁਝ ਹਿਸਾਬ ਕਿਤਾਬ ਜੋ ਵੀ ਗੱਲ ਹੋਊ।
ਹੂੰ। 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 ਪਰਸੋਂ ਪਰਸੋਂ ਪਰਸੋਂ।
ਹਾਂ, ਪਰਸੋਂ, ਠੀਕ ਹੈ।
ਅੱਛਾ ਜੀ।
ਹਾਂ, ਉਹ ਬਹਿ ਕੇ ਐਨ ਸੈਟਲਮੈਂਟ ਹੋ ਗਈ।
ਹੂੰ।
ਹੁਣ ਇਹ ਆਪ ਇਕੱਠੇ ਹੀ ਰੋਟੀ ਖਾਂਦੇ, ਇਕੱਠੇ ਹੀ ਬਹਿੰਦੇ ਸੀ ਤੜਕੇ ਦੇ ਇਕੱਠੇ ਹੀ, ਮਤਲਬ ਬੈਠੇ ਰੋਟੀ ਪਾਣੀ ਸਭ ਕੁਝ ਲੰਚ ਇਕੱਠੇ ਹੀ ਸੀ।
ਹੂੰ। ਹੂੰ।
ਬੈਠੇ ਬੈਠੇ ਕਿਸੇ ਗੱਲੋਂ ਹੀ ਬਹਿਸ ਪਈ ਬਸ, ਬਹਿਸ ਵੀ ਇੱਕ ਦੂਜੇ ਨੂੰ ਗਾਲਾਂ ਕੱਢਤੀਆਂ।
ਅੱਛਾ। ਹੂੰ।
ਮੀਂਡਾ ਸੀਗਾ, ਫਿਰ ਇੰਨਾ ਤਾਂ ਅਸੀਂ ਰਿਸਕ ਲੈਂਦੇ ਨਹੀਂ ਹੁੰਦੇ, ਫਿਰ ਤਾਂ ਮਿੰਟ ਲਾਉਂਦੇ ਹਾਂ।
ਹੂੰ।
ਜਦੋਂ ਉਹਨੂੰ ਉੱਧਰ ਕਰਿਆ, ਫਟਾਫਟ ਚੱਲ ਵੀ ਤੂੰ ਗੱਡੀ 'ਚ ਚੜ੍ਹ, ਤੂੰ ਫਿਰੋਜ਼ਪੁਰ ਜਾ, ਤੂੰ ਉਹਨੂੰ ਅੰਦਰ ਕਰਤਾ।
ਹੂੰ।
ਇੰਨੀ ਉਹ ਗੱਲ ਹੋਈ।
ਅੱਠ ਜੂਨ ਨੂੰ ਡੋਡਾ ਤੇ ਅਰੋੜਾ ਦੀ ਜੇਲ੍ਹ 'ਚ ਪੈਸਿਆਂ ਦੇ ਵਿਵਾਦ ਕਾਰਨ ਝੜਪ ਹੋ ਗਈ ਸੀ, ਜਿਸ ਤੋਂ ਬਾਅਦ ਅਰੋੜਾ ਨੂੰ ਫਿਰੋਜ਼ਪੁਰ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ। ਜਾਖੜ ਨੇ ਦਾਅਵਾ ਕੀਤਾ ਹੈ ਕਿ ਦੋਹਾਂ ਵਿਚਕਾਰ ਇਹ ਝਗੜਾ ਡਰੱਗਜ਼ ਦੇ ਪੈਸਿਆਂ ਨੂੰ ਲੈ ਕੇ ਸੀ ਅਤੇ ਸੁਖਬੀਰ ਸਿੰਘ ਬਾਦਲ ਇਹ ਗੱਲ ਜਾਣਦੇ ਸੀ, ਇਸੇ ਲਈ ਉਹਨਾਂ ਨੇ ਆਪਣੇ ਓਐਸਡੀ ਨੂੰ ਦੋ ਮੁਲਜ਼ਮਾਂ ਵਿਚਕਾਰ ਝਗੜਾ ਸੁਲਝਾਉਣ ਲਈ ਭੇਜਿਆ। ਜਾਖੜ ਨੇ ਆਡੀਓ ਦੀ ਔਥੈਂਟਿਸਿਟੀ ਚੈੱਕ ਕਰਵਾਉਣ ਲਈ ਵੀ ਸਰਕਾਰ ਨੂੰ ਚੁਣੌਤੀ ਦਿੱਤੀ ਤੇ ਸੀਬੀਆਈ ਜਾਂਚ ਕਰਵਾਉਣ ਲਈ ਕਿਹਾ। ਜਾਖੜ ਨੇ ਜੇਲ੍ਹ ਸੁਪਰਡੈਂਟ ਨੂੰ ਵੀ ਮੁਅੱਤਲ ਕਰਵਾਉਣ ਦੀ ਮੰਗ ਕੀਤੀ, ਜਿਨ੍ਹਾਂ ਨੇ ਇਸ ਨਾਜਾਇਜ਼ ਵਿਚੋਲਗੀ ਦੀ ਇਜਾਜ਼ਤ ਦਿੱਤੀ।